ਜੀ ਸਾਰਿਆਂ ਨੂੰ। ਮੈਂ ਅੱਜ ਇੱਕ ਕਹਾਣੀ ਸੁਣਾਉਣ ਲੱਗੀ ਆ। ਮੈਨੂੰ ਉਮੀਦ ਆ ਵੀ ਤੁਸੀਂ ਅਖੀਰ ਤੱਕ ਜ਼ਰੂਰ ਸੁਣੋਗੇ। ਇੱਕ ਸਤਪਾਲ ਨਾਂ ਦਾ ਆਦਮੀ ਹੁੰਦਾ, ਜਿਹਦਾ ਕਿ ਇੱਕ ਭੱਠਾ ਚੱਲ ਰਿਹਾ ਹੁੰਦਾ, ਬਹੁਤ ਅਮੀਰ ਹੁੰਦਾ, ਤਿੰਨ ਚਾਰ ਸੌ ਕਿੱਲਾ ਜ਼ਮੀਨ ਦਾ ਵੀ ਉਹਦੇ ਕੋਲ ਹੁੰਦਾ। ਉਹਦੇ ਇੱਕ ਲੜਕਾ ਅਤੇ ਲੜਕੀ ਹੁੰਦੀ ਹੈ। ਉਹਦੇ ਭੱਠੇ ਦੇ ਵਿੱਚ ਨਾ ਬਹੁਤ ਸਾਰੇ ਮਜ਼ਦੂਰ ਕੰਮ ਕਰਦੇ ਹੁੰਦੇ ਆ। ਉਹਨਾਂ ਮਜ਼ਦੂਰਾਂ ਦੇ ਵਿੱਚੋਂ ਨਾ ਇੱਕ ਸੁਖਦੇਵ ਨਾਂ ਦਾ ਆਦਮੀ ਅਤੇ ਔਰਤ ਦੋਨੇ ਪੱਚੀ ਸਾਲ ਤੋਂ ਕੰਮ ਕਰ ਰਹੇ ਨੇ। ਅਤੇ ਉਹਨਾਂ ਦੀ ਇੱਕ ਲੜਕੀ ਪਹਿਲਾਂ ਤਾਂ ਉਹ ਆਪਦੇ ਨਾਨਕੇ ਗਈ ਹੁੰਦੀ ਹੈ ਅਤੇ ਉਸ ਇੱਥੇ ਆ ਜਾਂਦੀ ਹੈ ਪੜ੍ਹਦੀ ਪੜ੍ਹਦੀ ਪਿਤਾ ਜੀ ਅਤੇ ਮੰਮੀ ਕੋਲ। ਅਤੇ ਜਦੋਂ ਆਉਂਦੀ ਹੈ ਨਾ, ਤਾਂ ਉਹ ਕੋਈ ਸ਼ਨੀਵਾਰ ਦਾ ਜਾਂ ਐਤਵਾਰ ਦੀ ਛੁੱਟੀ ਕਰਕੇ ਉਹ ਭੱਠੇ 'ਚ ਆਪਦੀ ਮੰਮੀ ਅਤੇ ਪਾਪਾ ਦਾ ਹੱਥ ਵਟਾਉਣ ਲਈ ਚਲੀ ਜਾਂਦੀ। ਉੱਧਰੋਂ ਜਿਹੜਾ ਸਤਪਾਲ ਹੁੰਦਾ, ਉਹਦਾ ਬੇਟਾ ਜਿਹੜਾ ਹੁੰਦਾ, ਉਹ ਬੇਟੇ ਨੂੰ ਆਪਦੇ ਨੂੰ ਕਹਿੰਦਾ, ਕਾਕਾ ਤੂੰ ਨਾ ਐਂ ਕਰਿਆ ਕਰ, ਤੂੰ ਵੀ ਛੁੱਟੀ ਵਾਲੇ ਦਿਨ ਜਾਂ ਬਈ ਜਦੋਂ ਤੂੰ ਆ ਜਾਂਦਾ ਘਰੇ, ਉਸ ਤੋਂ ਬਾਅਦ ਜ਼ਰੂਰ ਭੱਠੇ ਦੇ ਵਿੱਚ ਕੰਮ ਕਰਦੇ ਮਜ਼ਦੂਰ ਵੇਖਿਆ ਕਰ, ਨਾਲੇ ਤੈਨੂੰ ਕੰਮ ਦਾ ਵੱਲ ਆ ਜੂਗਾ, ਨਾਲੇ ਕਰਦੇ ਕਰਾਉਂਦੇ ਵੀ ਆਪਣਾ ਕੰਮ ਸਹੀ ਹੋ ਜਾਇਆ ਕਰੂਗਾ, ਨਾਲੇ ਭੱਠੇ ਵਾਲੇ ਬੰਦੇ ਵੇਂਹਦਾ ਰਿਹਾ ਕਰੇ। ਐਂ ਕਰਦੇ ਉਹ ਨੂੰ ਸ਼ਨੀ ਐਤਵਾਰ ਜਾਂ ਪਹਿਲਾਂ ਜਦੋਂ ਛੁੱਟੀ ਹੋ ਜਾਂਦੀ, ਉਸ ਤੋਂ ਬਾਅਦ ਉਹ ਰੋਜ਼ ਉੱਥੇ ਜਾਣਾ ਸ਼ੁਰੂ ਕਰ ਦਿੱਤਾ, ਲਗਾਤਾਰ ਜਾਂਦਾ ਰਿਹਾ। ਇੱਕ ਦਿਨ ਜਦੋਂ ਵੇਖਦਾ ਤਾਂ ਉਹ ਲੜਕੀ, ਇੱਕ ਲੜਕੀ ਹੁੰਦੀ ਹੈ ਜਿਹੜੀ ਕਿ ਆਪਦੇ ਪੈਰਾਂ ਨਾਲ ਹੀ ਮਿੱਟੀ ਨੂੰ ਮਸਲ ਰਹੀ ਹੁੰਦੀ ਹੈ, ਜਿਹੜੀ ਕਿ ਸਾਂਚੇ ਦੇ ਵਿੱਚ ਪਾ ਕੇ ਉਹ ਇੱਟਾਂ ਬਣਾਈਆਂ ਜਾਂਦੀਆਂ ਨੇ, ਕਦੇ ਹੱਥਾਂ ਨਾਲ ਕਰਦੀ ਹੈ, ਕਰੜੀ ਮਿੱਟੀ ਕਰ ਕਰਕੇ ਸਾਂਚੇ ਭਰ ਭਰ ਕੇ ਅਤੇ ਉਹ ਬਣਾ ਰਹੀ ਹੁੰਦੀ ਹੈ। ਉਹ ਨਾ ਇੱਕ ਦਿਨ ਤਾਂ ਉਸਨੇ ਵੇਖਿਆ, ਆਪਦੇ ਜਾ ਕੇ ਆਫਿਸ ਵਿੱਚ ਬੈਠ ਗਿਆ, ਆਫਿਸ 'ਚੋਂ ਬੈਠਾ ਵੇਖੀ ਗਿਆ। ਦੂਜੇ ਦਿਨ ਫੇਰ ਉਹ ਜਾਂਦਾ, ਫੇਰ ਉਹਨੂੰ ਪੁੱਛਦਾ। ਦੂਜੇ ਦਿਨ ਸੁਬਾਹ ਫੇਰ ਗਿਆ ਉਹ, ਉਹਨੇ ਵੇਖਿਆ ਉਹ ਕੁੜੀ ਕੰਮ ਕਰ ਰਹੀ ਹੈ ਅਤੇ ਫੇਰ ਵੀ ਨਾ ਬੁਲਾਇਆ। ਅਤੇ ਫਿਰ ਉਸ ਤੋਂ ਬਾਅਦ ਕੁੜੀ ਨੂੰ ਪਤਾ ਲੱਗ ਜਾਂਦਾ ਵੀ ਇਹ ਬੰਦਾ, ਮੁੰਡਾ ਜਿਹੜਾ, ਇਹ ਮੇਰੇ ਵੱਲ ਦੇਖ ਰਿਹਾ ਬੈਠਾ ਆਫਿਸ ਵਿੱਚ। ਉਹਨੇ ਹੁਣ ਕਈ ਦਿਨਾਂ ਦੀ ਹੁਣ ਛੁੱਟੀ ਨਹੀਂ ਸੀ, ਉਹ ਨਾ ਆਈ। ਇਹ ਨਾ ਤਾਂ ਕਿਸੇ ਨੂੰ ਪੁੱਛ ਸਕਦਾ ਸੀ, ਨਾ ਹੀ ਇਹਨੇ ਕਿਸੇ ਨੂੰ ਪੁੱਛਿਆ ਵੀ ਉਹ ਕੁੜੀ ਕਿੱਥੇ ਆ। ਮਨ ਹੀ ਮਨ ਵਿੱਚ ਸੋਚਦਾ ਉਦਾਸ ਰਹਿਣ ਲੱਗ ਪਿਆ। ਇੱਕ ਦਿਨ ਐਤਵਾਰ ਦੀ ਛੁੱਟੀ ਹੋਈ, ਉਹ ਸੁਬਾਹ ਹੀ ਆ ਗਿਆ। ਜਦੋਂ ਸੁਬਾਹ ਆਉਂਦਾ ਤਾਂ ਉਹ ਲੜਕੀ ਕੰਮ ਕਰ ਰਹੀ ਹੁੰਦੀ। ਹੁਣ ਕੰਮ ਕਰਦੀ ਨੂੰ ਵੇਖ ਕੇ ਉਹ ਚਲਾ ਜਾਂਦਾ ਉਹਦੇ ਕੋਲ। ਉਹਨੂੰ ਕਹਿੰਦਾ ਵੀ ਤੂੰ ਇੰਨੇ ਦਿਨ ਕਿੱਥੇ ਰਹੀ? ਉਹ ਕਹਿੰਦੀ ਵੀ ਮੈਂ ਆਪਦੇ ਮੰਮੀ ਪਾਪਾ ਦੀ ਥਾਂ 'ਤੇ ਥੋੜ੍ਹਾ ਮੋਟਾ ਇਹਨਾਂ ਨੂੰ ਹੈਲਪ ਦੇਣ ਵਾਸਤੇ ਆਈ ਹਾਂ, ਅਸੀਂ ਤਾਂ ਗਰੀਬ ਹੈਗੇ ਹਾਂ ਅਤੇ ਮੈਂ ਤਾਂ ਪੜ੍ਹਦੀ ਹਾਂ, ਪੜ੍ਹਨ ਜੋਗੇ ਪੈਸੇ ਕਮਾ ਕੇ ਮੈਨੂੰ ਦਿੰਦੇ ਆ ਅਤੇ ਮੈਂ ਪੜ੍ਹਦੀ ਹਾਂ। ਉਹਨੇ ਦੱਸਿਆ ਕੀ ਕਰਦੇ ਹੋ? ਉਹਦੀ ਮੈਂ ਪਲੱਸ ਟੂ ਕਰ ਲਿਆ ਅਤੇ ਮੈਂ ਇੱਕ ਵੀ ਐਂ ਕਰਕੇ ਪੇਪਰ ਦੇ ਰਹੀ ਹਾਂ।
ਅਤੇ ਮੇਰੇ ਕੋਲ ਪੈਸਾ ਨਹੀਂ ਹੁੰਦਾ, ਪਾਪਾ ਜੀ ਕਮਾਉਂਦੇ ਆ, ਮੈਂ ਇਹਨਾਂ ਨਾਲ ਕਮਾਉਣ ਵਾਸਤੇ ਆ ਗਿਆ। ਉਹ ਕਹਿੰਦਾ ਵੀ ਤੂੰ ਐਡੀ ਸੋਹਣੀ, ਐਡੀ ਸਿਆਣੀ ਅਤੇ ਇੰਨੀ ਪੜ੍ਹੀ ਲਿਖੀ ਆ ਅਤੇ ਤੂੰ ਇਹੋ ਜਿਹੇ ਕੰਮ ਮਜ਼ਦੂਰਾਂ ਵਾਲੇ ਕਿਉਂ ਕਰ ਰਹੀ? ਉਹ ਕਹਿੰਦੀ, ਅਸੀਂ ਜਦੋਂ ਹੈ ਹੀ ਮਜ਼ਦੂਰ ਅਤੇ ਮਜ਼ਦੂਰਾਂ ਵਾਲੇ ਕੰਮ ਹੀ ਕਰਨਾ। ਉਹ ਮਨ ਹੀ ਮਨ ਵਿੱਚ ਸੋਚਦਾ ਭਾਈ, ਉਹ ਦਫ਼ਤਰ ਦੇ ਵਿੱਚ ਚਲਾ ਜਾਂਦਾ ਅਤੇ ਜਦੋਂ ਦਫ਼ਤਰ ਵਿੱਚ ਚਲਾ ਜਾਂਦਾ ਤਾਂ ਫਿਰ ਮਨ ਹੀ ਮਨ ਵਿੱਚ ਸੋਚਦਾ ਰਹਿੰਦਾ। ਇੱਕ ਦਿਨ ਫਿਰ ਉਹ ਉਸ ਕੁੜੀ ਦੇ ਨਾਲ ਗੱਲਾਂ ਕਰ ਰਿਹਾ ਹੁੰਦਾ, ਉਹਨੂੰ ਕਹਿ ਰਿਹਾ ਹੁੰਦਾ ਵੀ ਜੇ ਮੈਂ ਤੈਨੂੰ ਅਪਣਾ ਲਾਂ ਤਾਂ ਤੇਰੀ ਪੜ੍ਹਾਈ ਵੀ, ਤੂੰ ਇੰਨਾ ਪੜ੍ਹੀ ਲਿਖੀ ਹੈਗੀ ਅਤੇ ਤੂੰ ਅਗਾਂਹ ਵੀ ਇੰਨਾ ਤੇਰੀ ਪੜ੍ਹਾਈ, ਇੰਨਾ ਤੂੰ ਟੋਪਰ ਹੈ, ਜੇ ਤੈਨੂੰ ਅਸੀਂ ਪੜ੍ਹਾ ਲਿਖਾ ਲਵਾਂਗੇ ਤਾਂ ਅਗਾਂਹ ਤੈਨੂੰ ਅਸੀਂ ਵਧਾ ਲਵਾਂਗੇ। ਉਹ ਕਹਿੰਦੀ, ਨਾ, ਮੇਰਾ ਮਾਂ ਪਿਓ ਗਰੀਬ ਆ, ਤੁਸੀਂ ਅਮੀਰ ਆ, ਤੁਹਾਡੀ ਅਸੀਂ ਰੀਸ ਨਹੀਂ ਕਰ ਸਕਦੇ। ਅਸੀਂ ਜਿੱਥੇ ਮੇਰੇ ਮਾਂ ਪਿਓ ਕਰਨਗੇ, ਗਰੀਬ ਘਰੇ ਹੀ ਕਰਨਗੇ, ਉੱਥੇ ਹੀ ਹੋਊਗਾ। ਉਹ ਕਹਿੰਦਾ, ਨਹੀਂ, ਮੈਂ ਤੈਨੂੰ ਅਪਣਾਉਣਾ ਚਾਹੁੰਦਾ। ਇੰਨੇ 'ਚ ਉਹਦੀ ਮਾਂ ਆ ਜਾਂਦੀ ਹੈ, ਘੰਗੂਰਾ ਜਿਹਾ ਮਾਰ ਮਾਰਿਆ ਮਾਂ ਨੇ ਅਤੇ ਉਹ ਦੋਨੇ ਇੱਕ ਦੂਜੇ ਤੋਂ ਦੂਰ ਹੋ ਜਾਂਦੇ ਆ। ਜਿਉਂ ਹੀ ਦੂਰ ਹੋ ਗਏ, ਮੁੰਡਾ ਆਪਦੇ ਆਫਿਸ ਵਿੱਚ ਚਲਾ ਗਿਆ ਅਤੇ ਜਿਹੜੀ ਲੜਕੀ ਹੁੰਦੀ ਆ, ਰਾਧਾ ਸੀਗੀ, ਉਹ ਲੜਕੀ ਉੱਥੇ ਬੈਠੀ ਰਹਿੰਦੀ ਹੈ ਅਤੇ ਉਸ ਨੂੰ ਉਹਦੀ ਮੰਮੀ ਜਦੋਂ ਆ ਕੇ ਕਹਿੰਦੀ ਆ ਨਾ, ਪੁੱਤ ਵੀ ਤੂੰ ਨਾ ਇਹ ਇਹਦੇ ਨਾਲ ਗੱਲਾਂ ਇੰਨੀਆਂ ਨਾ ਕਰਿਆ ਕਰ, ਇਹ ਵੱਡੇ ਘਰ ਦਾ ਮੁੰਡਾ ਹੈ, ਇਹਨਾਂ ਕੋਲ ਬਹੁਤ ਕੁਛ ਹੈਗਾ, ਆਪਾਂ ਤਾਂ ਆਪਦਾ ਗੁਜ਼ਾਰਾ ਐਂ ਕਰਦੇ ਹਾਂ, ਇਹਨਾਂ ਨੇ ਤਾਂ ਆਪਾਂ ਨੂੰ ਇੱਥੇ ਹੀ ਪੱਟ ਕੇ ਟੋਆ ਨੱਪ ਦੇਣਾ ਜੇ ਕੋਈ ਗੱਲ ਬਣ ਗਈ ਤਾਂ, ਐਡਾ ਸੇਠ ਮਾੜਾ। ਅਤੇ ਉਹ ਕਰਦੇ ਕਰਾਉਂਦੇ ਭਾਈ ਅਤੇ ਉਹ ਕੁੜੀ ਦੀ ਅਤੇ ਆਪਸ ਵਿੱਚ ਦੀ ਵੀ ਮਾੜਾ ਮੋਟਾ ਵੇਖਾ ਵਿਖਾਈ ਹੋਣ ਲੱਗ ਗਈ। ਇੱਕ ਦਿਨ ਉਹ ਨਾ ਆਇਆ, ਕੁੜੀ ਕਹਿੰਦੀ, ਮੈਂ ਕੁੜੀ ਨੇ ਮੂੰਹ ਪਰੇ ਕਰਕੇ ਬੈਠ ਗਈ। ਕਹਿੰਦੀ, ਕੀ ਗੱਲ ਤੁਸੀਂ, ਮੈਂ ਤਾਂ ਨਹੀਂ ਤੁਹਾਡੇ ਨਾਲ ਬੋਲਦੀ, ਤੁਸੀਂ ਉਸ ਦਿਨ ਕਿੱਥੇ ਗਏ ਸੀ? ਉਹ ਕਹਿੰਦਾ, ਮੈਂ ਆਪਦੀ ਭੈਣ ਕੋਲ ਗਿਆ ਸੀ। ਅਤੇ ਤੂੰ ਇੰਨੇ ਦਿਨ ਗਈ ਸੀ, ਉੱਥੇ ਮੈਨੂੰ ਨਾ ਦੱਸ ਕੇ ਗਈ। ਉਹ ਆਂਹਦਾ, ਕੋਈ ਗੱਲ ਨਹੀਂ, ਹੁਣ ਤੋਂ ਮੈਂ ਜਾ ਜਾਇਆ ਕਰੂੰਗਾ ਨਾ, ਤੈਨੂੰ ਦੱਸ ਕੇ ਜਾਇਆ ਕਰੂੰ। ਉਹ ਆਂਹਦੀ, ਠੀਕ ਹੈ। ਉਹ ਕਰਦੇ ਕਰਾਉਂਦੇ ਬਈ ਉਹ ਗੱਲ ਜਿਹੜੀ ਸੀ, ਜਦੋਂ ਪਿਓ ਕੋਲ ਗਿਆ, ਜਦੋਂ ਮਾਂ ਨੇ ਆਖਿਆ, ਪੁੱਤ ਤੂੰ ਉਹਨੂੰ, ਉਹ ਮੁੰਡੇ ਨੂੰ ਵੀ ਸੱਦ ਕੇ ਕਿਹਾ ਉਹਨੇ, ਕਹਿੰਦੀ, ਕਾਕਾ ਤੂੰ ਵੱਡੇ ਸ਼ਹਿਨਸ਼ਾਹ ਸੇਠ ਦਾ ਮੁੰਡਾ ਹੈ, ਤੂੰ ਗਰੀਬਾਂ ਨਾਲ ਗੱਲਾਂ ਕਰਦਾ ਚੰਗਾ ਨਹੀਂ ਲੱਗਦਾ, ਨਾ ਹੀ ਤੇਰਾ ਅੱਜ ਇਹਦੇ ਨਾਲ ਰਿਸ਼ਤਾ ਹੋ ਸਕਦਾ ਅਤੇ ਨਾ ਅਸੀਂ ਤੇਰੇ ਨਾਲ ਇਹਦਾ ਰਿਸ਼ਤਾ ਕਰ ਸਕਦੇ, ਤੂੰ ਇਹ ਤਾਂ ਭੁੱਲ ਜਾ। ਇਹ ਜਦੋਂ ਗੱਲ ਕਹਿੰਦਾ ਤਾਂ ਉਹ ਦਫ਼ਤਰ ਦੇ ਵਿੱਚ ਚਲਾ ਜਾਂਦਾ ਅਤੇ ਮਨ ਹੀ ਮਨ ਵਿੱਚ ਸੋਚਦਾ ਸੋਚਦਾ ਰਹਿੰਦਾ ਅਤੇ ਉਹਦੇ ਪਿਓ ਨੂੰ ਵੀ ਪਤਾ ਲੱਗ ਜਾਂਦਾ ਵੀ ਮੇਰਾ ਪੁੱਤਰ ਪਤਾ ਨਹੀਂ ਕੀ ਗੱਲ ਆ, ਦਿਨ ਬ ਦਿਨ ਚੁੱਪ ਚਾਪ ਰਹਿਣ ਲੱਗ। ਉਹ ਇੱਕ ਦਿਨ ਆਪਦੇ ਪੁੱਤਰ ਨੂੰ ਸੱਦਦਾ, ਕਹਿੰਦਾ, ਬੇਟਾ ਕੀ ਗੱਲ ਹੈ, ਤੂੰ ਕਈ ਦਿਨਾਂ ਤੋਂ ਮੈਨੂੰ ਉਦਾਸ ਜਿਹਾ ਨਜ਼ਰ ਆਉਂਦਾ। ਉਹ ਕਹਿੰਦਾ, ਨਹੀਂ ਪਾਪਾ ਜੀ, ਕਰਦੇ ਕਰਾਉਂਦੇ। ਉਹ ਕਹਿੰਦਾ, ਨਹੀਂ, ਤੂੰ ਮੈਨੂੰ ਦੱਸ। ਉਹ ਫਿਰ ਦੱਸ ਦਿੰਦਾ, ਕਹਿੰਦਾ, ਪਾਪਾ ਮੈਂ ਨਾ ਵਿਆਹ ਕਰਾਉਣਾ।
ਉਹ ਕਹਿੰਦੇ, ਠੀਕ ਹੈ ਪੁੱਤ, ਕਰਾ ਲਾ, ਅਸੀਂ ਤਾਂ ਆਖਦੇ ਵੀ ਚਲੋ ਭਾਰ ਲੱਥ ਜੇ। ਉਹ ਕਹਿੰਦੇ ਵੀ ਕਿਹਦੇ ਨਾਲ? ਕਹਿੰਦੇ ਐਂ ਕਰਕੇ ਵੀ ਕੁੜੀ ਹੈਗੀ ਹੈ ਬਹੁਤ ਟੋਪਰ। ਉਹ ਕਹਿੰਦੇ, ਫਿਰ ਵੀ ਕਿੱਥੋਂ ਦੀ ਕੁੜੀ ਆ? ਉਹ ਹੌਲੀ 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 ਦੱਸਦਾ। ਕਹਿੰਦੇ, ਤੁਸੀਂ ਜਾਣਦੇ ਵੀ ਹੈ ਉਹਨਾਂ ਨੂੰ? ਵੀ ਉਹ ਤਾਂ ਮੈਂ ਉਹ ਤੁਹਾਡੀ ਇਜਾਜ਼ਤ ਲੈਣੀ ਚਾਹੁੰਦੇ ਆ ਅਤੇ ਮੈਂ ਵੀ ਤੁਹਾਡੀ ਇਜਾਜ਼ਤ ਲੈਣੀ ਚਾਹੁੰਦਾ। ਉਹ ਕਹਿੰਦਾ, ਕਿਹਦੀ ਕੁੜੀ ਆ? ਉਹ ਫਿਰ ਦੱਸਦਾ ਵੀ ਜਿਹੜਾ ਸੁਖਦੇਵ ਪੱਚੀ ਸਾਲ ਤੋਂ ਆਪਣੇ ਭੱਠੇ ਦੇ ਵਿੱਚ ਕੰਮ ਕਰ ਰਿਹਾ, ਉਹਦੀ ਕੁੜੀ ਆ। ਉਹ ਇੱਕਦਮ ਖੜ੍ਹਾ ਹੋ ਜਾਂਦਾ, ਕਹਿੰਦਾ, ਆਹ ਕੀ ਗੱਲ, ਤੂੰ ਐਡਾ ਸ਼ਹਿਨਸ਼ਾਹ ਹੋ ਕੇ ਅਤੇ ਮਜ਼ਦੂਰਾਂ ਦੀ ਕੁੜੀ ਦਾ ਵਿਆਹ ਕਰਾ ਲੂਗਾ? ਉਹ ਕਹਿੰਦਾ, ਪਾਪਾ, ਮੈਨੂੰ ਤਾਂ ਉਹੀ ਮਨਜ਼ੂਰ ਆ, ਮੈਂ ਨਹੀਂ ਕਰਾਉਣਾ ਕਿਤੇ ਵਿਆਹ। ਜੇ ਤੁਹਾਨੂੰ ਚੰਗਾ ਲੱਗਦਾ ਤਾਂ ਠੀਕ ਹੈ, ਜੇ ਨਹੀਂ ਤਾਂ ਫਿਰ ਤੁਸੀਂ ਨਾ ਕਰ ਦਿਓ, ਮੈਨੂੰ ਕੋਈ ਇਹਦੇ 'ਚ ਗੁੱਸਾ ਨਹੀਂ ਹੋਊਗਾ ਤੁਹਾਡੇ ਨਾਲ। ਉਹ ਕਹਿੰਦੇ, ਚਲੋ ਠੀਕ ਹੈ। ਉਹ ਆਪਦੀ ਘਰ ਵਾਲੀ ਨੂੰ ਆਖਦਾ ਵੀ ਤੇਰੇ ਪੁੱਤ ਨੇ ਕੁੜੀ ਪਸੰਦ ਕਰ ਲਈ। ਉਹ ਕਹਿੰਦੀ, ਕਿਹੜੀ? ਉਹ ਦੱਸਦਾ ਵੀ ਐਂ ਕਰਕੇ ਆਪਣਾ ਜਿਹੜਾ ਸਤਪਾਲ ਆ ਨਾ, ਉਹਦੀ ਲੜਕੀ ਆ ਜਿਹੜੀ, ਉਹ ਪਸੰਦ ਕਰੀ ਬੈਠਾ। ਉਹ ਵੀ ਹੈਰਾਨ ਹੋ ਜਾਂਦੀ ਆ ਵੀ ਐਡਾ ਸ਼ਹਿਨਸ਼ਾਹ ਦਾ ਮੁੰਡਾ ਹੋਵੇ। ਉਹ ਫਿਰ ਉਹਨਾਂ ਦੋਹੇ ਜਣੇ ਉਹਨਾਂ ਨੂੰ ਬਿਠਾ ਕੇ ਪੁੱਛਦੇ ਆ। ਉਹ ਆਖਦਾ, ਮੰਮੀ, ਕੁੜੀ ਬਹੁਤ ਸੋਹਣੀ ਆ, ਸਿਆਣੀ ਆ, ਸਮਝਦਾਰ ਆ, ਜੇ ਆਪਾਂ ਉਹਨੂੰ ਪੜ੍ਹਾ ਲਾਂਗੇ ਨਾ, ਉਹ ਟੋਪਰ ਅਤੇ ਵੱਡੀ ਆਫੀਸਰ ਬਣ ਸਕਦੀ। ਉਹ ਕਹਿੰਦੇ, ਪੁੱਤ, ਆਪਣੇ ਕੋਲ ਬਹੁਤ ਕੁਛ, ਆਪਾਂ ਆਫੀਸਰ ਤਾਂ ਬਣਾ ਕੇ ਲੈਣਾ ਵੀ। ਚਲੋ ਜੇ ਤੈਨੂੰ ਕੁੜੀ ਪਸੰਦ ਆ ਤਾਂ ਮੈਂ ਗੱਲਬਾਤ ਕਰ ਲੈਂਦਾ। ਉਹ ਫਿਰ ਆਪਦੇ ਮੁਨਸ਼ੀ ਨੂੰ ਭੇਜਦਾ ਵੀ ਸੁਖਦੇਵ ਅਤੇ ਸੁਖਦੇਵ ਦੇ ਘਰ ਵਾਲੀ ਅਤੇ ਉਹਨਾਂ ਦੀ ਕੁੜੀ ਨੂੰ, ਕਿਉਂਕਿ ਕੁੜੀ ਉਹਨੇ ਸੇਠ ਦੇ ਵੇਖੀ ਨਹੀਂ ਹੁੰਦੀ, ਉਹ ਨਾਨਕੇ ਰਹਿੰਦੀ ਹੁੰਦੀ। ਅਤੇ ਉਹ ਉਹਨਾਂ ਨੂੰ ਬੁਲਾ ਕੇ ਲਿਆਉਂਦਾ। ਜਦੋਂ ਬੁਲਾ ਕੇ ਲਿਆਉਂਦਾ ਨਾ, ਉਹ ਆਪਸ ਵਿੱਚ ਦੀ ਉਹਦੇ ਮਨ ਦੇ ਵਿੱਚ ਉਹਦੀ ਮਾਂ ਦੇ ਇਹ ਹੁੰਦਾ ਵੀ ਮੈਂ ਮੁੰਡੇ ਨੂੰ ਠੁਕਰਾਇਆ ਸੀ ਅਤੇ ਕੁੜੀ ਅਤੇ ਮੁੰਡਾ ਦੋਵੇਂ ਪਿਆਰ ਕਰਦੇ ਆਪਸ ਵਿੱਚ ਦੀ, ਅਤੇ ਮੈਨੂੰ ਅੱਜ ਸੇਠ ਪਤਾ ਨਹੀਂ ਕੀ ਕਹੂਗਾ। ਉਹ ਜਾ ਕੇ ਸੇਠ ਦੇ ਪੈਰ ਫੜ ਲੈਂਦੀ ਅਤੇ ਉਹ ਸੁਖਦੇਵ ਨੂੰ ਆਖਦਾ ਵੀ ਭਾਈ, ਇਹਨੂੰ ਆਖ ਮੇਰੇ ਪੈਰ ਨਾ ਫੜੇ ਅਤੇ ਛੱਡ ਦੇ। ਉਹ ਛੱਡ ਦਿੰਦੇ ਆ। ਛੱਡ ਕੇ ਅਤੇ ਦੂਰੋਂ ਦੂਰ ਬੈਠ ਜਾਂਦੇ ਸੁਖਦੇਵ ਅਤੇ ਸੁਖਦੇਵ ਦੀ ਪਤਨੀ ਅਤੇ ਉਹਦੀ ਕੁੜੀ, ਅਤੇ ਉੱਧਰੋਂ ਸੇਠ ਅਤੇ ਸੇਠ ਦਾ ਮੁੰਡਾ ਅਤੇ ਉਹਦੇ ਘਰ ਵਾਲੀ ਬੈਠੇ ਹੁੰਦੇ। ਉਹ ਕੁੜੀ ਨੂੰ ਵੇਖਦੇ ਤਾਂ ਬਹੁਤ ਸੋਹਣੀ ਕੁੜੀ ਹੁੰਦੀ ਆ। ਉਹ ਕੁੜੀ ਨੂੰ ਬੁਲਾਉਂਦੇ ਆ, ਕਹਿੰਦੇ ਵੀ ਕਾ ਸੇਠ ਜੀ, ਤੁਹਾਨੂੰ ਪਤਾ ਮੇਰਾ ਮੁੰਡਾ ਤੇਰੀ ਕੁੜੀ ਨੂੰ ਪਸੰਦ ਕਰਦਾ ਅਤੇ ਆਪਾਂ ਰਿਸ਼ਤਾ ਕਰਨਾ ਚਾਹੁੰਦੇ। ਉਹ ਆਖਦਾ, ਜੀ ਦੇਖੋ, ਐਂ ਕਿਵੇਂ ਹੋ ਜੂਗਾ, ਐਡੇ ਸ਼ਹਿਨਸ਼ਾਹ ਨਾਲ ਰਿਸ਼ਤਾ ਮੇਰਾ, ਅਸੀਂ ਤਾਂ ਮਜ਼ਦੂਰ ਹੈ, ਤੁਸੀਂ ਸ਼ਹਿਨਸ਼ਾਹ। ਉਹ ਕਹਿੰਦਾ, ਨਹੀਂ, ਕੋਈ ਗੱਲ ਨਹੀਂ। ਉਹਨਾਂ ਦੇ ਨਾਲ ਗੱਲਬਾਤ ਜਦੋਂ ਹੁੰਦੀ ਆ ਅਤੇ ਉਹ ਕੁੜੀ ਦਾ ਰਿਸ਼ਤਾ ਉਹਨਾਂ ਦਾ ਪੱਕਾ ਹੋ ਜਾਂਦਾ ਅਤੇ ਉਹ ਜਾ ਕੇ ਬੜੀਆਂ ਖੁਸ਼ੀਆਂ ਮਨਾਉਂਦੇ ਆ। ਉਹ ਨਾਲੇ ਇਹ ਵੀ ਆਖਦਾ ਸੇਠ ਵੀ ਜਿਵੇਂ ਤੂੰ ਅੱਜ ਮੇਰੀ ਕੁੜੀ ਨੂੰ ਅਪਣਾ ਰਿਹਾ, ਸੇਠ ਨੂੰ ਕਹਿੰਦਾ, ਸਾਹਿਬ ਜੀ, ਇਸੇ ਤਰ੍ਹਾਂ ਜੇ ਤੁਸੀਂ ਮੇਰੀ ਧੀ ਨੂੰ ਮਗਰੋਂ ਤੱਕ ਅਪਣਾਓਗੇ ਨਾ, ਫਿਰ ਮੇਰੀ ਧੀ ਦਾ ਤੁਸੀਂ ਰਿਸ਼ਤਾ ਲੈ ਸਕਦੇ ਹੋ। ਇਹ ਨਾ ਹੋਵੇ ਵੀ ਥੋੜ੍ਹਾ ਚਿਰ ਤੁਸੀਂ ਅਪਣਾਓ, ਮੁੜ ਕੇ ਮੇਰੀ ਧੀ ਨੂੰ ਛੱਡ ਦਿਓ, ਇਹ ਨਹੀਂ ਹੋਣਾ ਚਾਹੀਦਾ। ਉਹ ਕਹਿੰਦਾ, ਨਹੀਂ, ਮੈਂ ਤੇਰੀ ਧੀ ਦੇ ਨਾਲ ਜੀ ਜੀਵਨ ਭਰ ਅਸੀਂ ਰਹਾਂਗੇ। ਚਲੋ ਜੀ, ਉਹਨਾਂ ਦਾ ਵਿਆਹ ਹੋ ਜਾਂਦਾ, ਖੁਸ਼ੀ ਖੁਸ਼ੀ ਉਹ ਵਸਣ ਲੱਗ ਜਾਂਦੇ ਘਰੇ ਆ ਕੇ।
ਵੱਸਣ ਲੱਗ ਜਾਂਦੇ ਆ। ਕੋਈ ਉਹਦੇ ਵੀ ਹਰ ਇੱਕ ਹੀ ਇਤਰਾਜ਼ ਕਰਦਾ ਹੁੰਦਾ ਜਦੋਂ ਆਪਾਂ ਰਿਸ਼ਤਾ ਕਰਾਂ, ਕਿਸੇ ਦੀਆਂ ਨਹੀਂ ਸੁਣੀ ਦੀਆਂ ਹੁੰਦੀਆਂ। ਸੁਖਦੇਵ ਨੂੰ ਆਦੀ ਉਹ ਆਪਦੇ ਆਪ ਵੀ ਕਿਸੇ ਦੀ ਨਹੀਂ ਸੁਣਦਾ। ਅਤੇ ਇਸੇ ਤਰ੍ਹਾਂ ਆਪਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਜਦੋਂ ਕਿਸੇ ਦਾ ਦਿਲ ਆਉਂਦਾ ਨਾ, ਉਦੋਂ ਇਹ ਨਹੀਂ ਪਤਾ ਵੀ ਮਜ਼ਦੂਰ ਦੀ ਕੁੜੀ 'ਤੇ ਆ ਜਾਣਾ ਕਿ ਕਿਹਦੇ 'ਤੇ ਆ ਜਾਣਾ, ਕਿਉਂਕਿ ਪਿਆਰ ਇੱਕ ਅਜਿਹੀ ਚੀਜ਼ ਹੈ ਜਿਹੜੀ ਕਿ ਸਾਰੇ ਹੀ ਸਾਕ ਸੰਬੰਧੀ ਸਾਰੇ ਹੀ ਛੱਡ ਕੇ ਜਿੱਥੇ ਉਹਦਾ ਦਿਲ ਟਿਕ ਗਿਆ, ਉਸੇ ਥਾਂ 'ਤੇ ਟਿਕ ਗਿਆ। ਸੋ ਉਸ ਕੁੜੀ ਨੇ ਉਹਨਾਂ ਦੇ ਘਰੇ ਮਿਹਨਤ ਕੀਤੀ, ਕੰਮ ਕੀਤਾ ਅਤੇ ਉਹ ਸਾਰਾ ਪਰਿਵਾਰ ਉਸ ਦੇ ਨਾਲ ਖੁਸ਼ ਹੋਇਆ। ਇਸ ਤਰ੍ਹਾਂ ਕਹਿੰਦੇ ਹਾਂ ਵੀ ਕਿੰਨਾ ਉਹਦਾ ਸੁਹੱਪਣ ਅਤੇ ਸੋਹਣਾ ਪੁੰਨ ਸੀ ਜਿਹੜਾ ਬਹੁਤ ਵੱਡੇ ਘਰੇ ਲੈ ਗਿਆ। ਇਸੇ ਤਰ੍ਹਾਂ ਪਤਾ ਨਹੀਂ ਹੁੰਦਾ, ਉਹਦੇ ਲੇਖ 'ਚ ਲਿਖਿਆ ਸੀ ਇੱਕ ਗਰੀਬ ਦੀ ਧੀ ਹੋਣ ਕਰਕੇ ਇੱਕ ਵੱਡੇ ਸ਼ਾਹੂਕਾਰ ਦੇ ਘਰੇ ਪਹੁੰਚ ਜੂਗੀ। ਚਲੋ, ਮਿਹਨਤ ਸਫਲਤਾ ਦੀ ਕੁੰਜੀ ਹੈ। ਮਿਹਨਤ ਕਰਦੀ ਸੀ, ਪਰਮਾਤਮਾ ਨੇ ਉਹਨੂੰ ਬਚਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।